ਕੈਨੇਡਾ ਵਿੱਚ 28 ਅਪ੍ਰੈਲ 2025 ਨੂੰ ਹੋ ਰਹੀਆਂ ਚੋਣਾਂ ਜਿਵੇਂ-ਜਿਵੇਂ ਨੇੜੇ ਆ ਰਹੀਆਂ ਹਨ, ਰਾਜਨੀਤਿਕ ਪਾਰਟੀਆਂ ਆਪੋ ਆਪਣੇ ਸਮਰਥਕਾਂ ਨੂੰ ਮਿਲ ਰਹੇ ਹਨ। ਇਸੇ ਲੜੀ ਵਿੱਚ ਸਰੀ ਨਿਊਟਨ ਤੋਂ ਲਿਬਰਲ ਪਾਰਟੀ ਦੇ ਉਮੀਦਵਾਰ ਸ਼੍ਰੀ ਸੁੱਖ ਧਾਲੀਵਾਲ ਨੇ ਆਪਣੇ ਵੋਟਰਾਂ ਦੀ ਇੱਕ ਮੀਟਿੰਗ ਕੀਤੀ, ਜਿਸ ਵਿੱਚ ਜਸਵਿੰਦਰ ਦਿਲਾਵਰੀ ਤੋਂ ਇਲਾਵਾ 40 ਤੋਂ ਵੱਧ ਵੋਟਰਾਂ ਨੇ ਹਿੱਸਾ ਲਿਆ। ਇਸ ਮੀਟਿੰਗ ਦਾ ਨਿਰੰਜਨ ਲਹਿਲ ਵੱਲੋਂ ਖਾਸ ਰਿਪੋਰਟ ਦਿੱਤੀ ਗਈ।
ਅੱਗੇ ਚਲੋ, ਕੁਰਸੀਆਂ ਹੋ ਜਾਣੀਆਂ ਪਿੱਛੇ ਫਿਰ ਮਾੜਾ ਮਾੜਾ ਕਰਕੇ ਜਗ੍ਹਾ।
ਹਾਂਜੀ, ਬਸ।
ਅੱਜ ਵੀ ਆ ਜਾਓ। ਮਾੜਾ ਮਾੜਾ ਕੁਰਸੀਆਂ ਨੂੰ ਅੱਗੇ ਨਾਲ ਕਰਕੇ ਹੋ ਜਾਣੀ। ਭਾਜੀ, ਅੰਦਰ ਆਓ। ਬੀਬੀ ਕੁਰਸੀ ਅੱਗੇ ਕਰੋ।
ਹੈਲੋ, ਤੁਹਾਨੂੰ ਸਾਰਿਆਂ ਨੂੰ welcome ਔਰ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਇੱਥੇ ਅੱਜ ਇਕੱਠੇ ਹੋਏ ਹੋ। ਤੁਹਾਨੂੰ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਵਿੱਚ ਸਾਡੇ ਵੱਡੇ ਭਾਈ ਸਾਹਿਬ ਸਰਦਾਰ ਸੁਖਮਿੰਦਰ ਸਿੰਘ ਸੁੱਖ ਧਾਲੀਵਾਲ ਮੌਜੂਦ ਨੇ। ਸਰੀ ਨਿਊਟਨ ਤੋਂ ਇਲੈਕਸ਼ਨ ਲੜ ਰਹੇ ਨੇ ਲਿਬਰਲ ਪਾਰਟੀ ਵੱਲੋਂ ਔਰ ਅਸੀਂ ਜਿਹੜੀ ਇਹ ਇਕੱਠ ਕੀਤਾ ਹੈ, ਆਪਣਾ ਇੱਕ ਮੈਸੇਜ ਅੱਗੇ ਕਨਵੇ ਕਰਨ ਦੇ ਲਈ ਕੀਤਾ ਹੈ ਕਿ ਕੈਨੇਡਾ ਨੂੰ ਉਹਨਾਂ ਨਿਧੜਕ ਲੋਕਾਂ ਦੀ, ਲੀਡਰਾਂ ਦੀ ਲੋੜ ਹੈ ਜਿਹੜੇ ਹਮੇਸ਼ਾ ਆਪਣੇ ਕਨਸਟੀਟੂਐਂਸੀ ਦੇ ਲੋਕਾਂ ਦੇ ਲਈ ਖੜੇ ਹੋਣ, ਉਹਨਾਂ ਦੇ ਹੱਕਾਂ ਲਈ ਖੜੇ ਹੋਣ ਔਰ ਸਾਡਾ ਜਿਹੜਾ ਦੇਸ਼ ਹੈ ਕੈਨੇਡਾ, ਉਹਨੂੰ ਮਜ਼ਬੂਤ ਬਣਾਉਣ। ਜਿਵੇਂ ਤੁਹਾਨੂੰ ਪਤਾ ਹੈ ਕਿ ਹਮੇਸ਼ਾ ਸੁੱਖ ਭਾਜੀ ਨੇ ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ ਹੈ, ਸਰੀ ਨਿਊਟਨ ਦੇ ਇੱਕ ਅਣਥੱਕ ਸੇਵਕ ਦੇ ਤੌਰ ਤੇ ਕੰਮ ਕੀਤਾ ਹੈ ਔਰ ਇਹਦੇ ਨਾਲ ਹੀ ਮੈਂ ਸੁੱਖ ਭਾਜੀ ਨੂੰ ਕਹਾਂਗਾ ਕਿ ਤੁਹਾਡੇ ਨਾਲ ਰੂਬਰੂ ਹੋਣ ਔਰ ਜਿਹੜਾ ਵੀ ਮੈਸੇਜ ਦੇਣਾ ਚਾਹੁੰਦੇ ਨੇ, ਉਹ ਜ਼ਰੂਰ ਦੇਣ। ਪਰ ਇਸ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਇਹ ਦੱਸਣਾ ਚਾਹਾਂਗਾ ਕਿ ਅਸੀਂ ਕੱਲ ਵੀ ਵੋਟ ਪਾ ਸਕਦੇ ਹਾਂ ਇਲੈਕਸ਼ਨ ਕੈਨੇਡਾ ਦੇ ਆਫਿਸ ਦੇ ਵਿੱਚ ਜਾ ਕੇ, ਔਰ ਇਹਦੇ ਬਾਰੇ ਭਾਜੀ ਨੂੰ ਮੈਂ ਕਹਾਂਗਾ ਵੀ ਜ਼ਰੂਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ। ਤੇ ਸਾਰੇ ਜਿਹੜਾ ਹੈ ਤਾੜੀਆਂ ਮਾਰ ਕੇ ਸੁੱਖ ਭਾਜੀ ਦਾ ਸਵਾਗਤ ਕਰੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਰਵੀਰ, ਧੰਨਵਾਦ। ਤੁਸੀਂ ਜਿਹੜਾ ਹੈ ਉਹ ਸਾਡੇ ਲਈ ਜਿਹੜਾ ਆਪਣਾ ਮਹਿਲ ਮਨਾਰੇ ਖੋਲ੍ਹੇ, ਅਸੀਂ ਤੁਹਾਡੇ ਆ ਕੇ ਇੱਥੇ ਪਰਿਵਾਰ ਦੇ ਵਿੱਚ ਸਾਰਿਆਂ ਨਾਲ ਇੱਕ ਪਰਿਵਾਰ ਦੇ ਤੌਰ ਤੇ ਜਿਹੜਾ ਹੈਗਾ ਉਹ ਇਕੱਠੇ ਹੋ ਕੇ ਕੋਈ ਕਰ ਸਕਦੇ ਹੈਗੇ ਆ। ਸੋ ਬਹੁਤ ਧੰਨਵਾਦ। ਬਾਕੀ ਸਾਰਿਆਂ ਨਾਲੋਂ ਵੱਡਾ ਧੰਨਵਾਦ ਤੁਹਾਡਾ, ਕਿਉਂਕਿ ਆਪਾਂ ਸਾਰੇ ਆਪੋ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੁੰਨੇ ਆ, ਪਰ ਤੁਸੀਂ ਅੱਜ ਚੱਲ ਕੇ ਆਏ, ਇਹ ਇੱਕ ਮੇਰੇ ਲਈ ਜਿਹੜਾ ਹੈਗਾ ਵੱਡੀ ਇੰਸਪੀਰੇਸ਼ਨ ਹੈਗੀ ਆ। ਜੇ ਪਬਲਿਕ ਸਰਵਿਸ ਦੇ ਵਿੱਚ ਮੈਂ ਦੇਖਦਾ ਹੈਗਾ ਵੀ ਮੈਨੂੰ ਹੌਸਲਾ ਮਿਲਦਾ ਵੀ 24/7 ਤੇ 365 ਦਿਨ ਹੀ ਤੁਸੀਂ ਦੇਖੋਗੇ ਵੀ ਉਹ ਰਫਤਾਰ ਜਿਹੜੀ ਹੈਗੀ, ਜਿਹਦੇ ਪਹਿਲੇ ਦਿਨ politics 'ਚ ਆਏ, ਕੁੱਦੇ ਸੀ, ਉਦੋਂ ਵੀ ਇਹੀ ਰਫਤਾਰ ਸੀਗੀ। ਤੇ ਅੱਜ ਇਨਫੈਕਟ ਜਦੋਂ ਮੈਂ ਦੇਖਦਾ, ਉਦੋਂ ਵੀ ਜ਼ਿਆਦਾ ਮੈਂ ਪੈਸ਼ਨ ਦੇ ਨਾਲ ਜਿਹੜਾ ਹੈਗਾ ਉਹ ਆਪਣੇ ਕੰਸਟੀਚੁਐਂਟਸ ਨੂੰ ਸਰਵ ਕਰਨ ਦੀ ਕੋਸ਼ਿਸ਼ ਕਰਦਾ ਹੈਗਾ। ਔਰ ਬਹੁਤ ਸਾਰੇ ਘਰ ਮੇਰੇ ਮੈਪ ਕੀਤੇ ਤੁਸੀਂ ਪਿੱਛੇ ਮੇਰੀ ਜ਼ਿੰਦਗੀ ਦੇ ਵਿੱਚ ਔਰ ਪੋਲੀਟੀਕਲ ਲਾਈਫ ਦੇ ਵਿੱਚ ਵੱਡਾ ਰੋਲ ਅਦਾ ਕੀਤਾ, ਅਹਿਮ ਰੋਲ ਆ ਉਹ, ਜਿਹਦੇ ਕਰਕੇ ਜੇ ਸਰੀ ਨਿਊਟਨ ਦੀ ਗੱਲ parliament ਦੇ ਵਿੱਚ ਚੱਲਦੀ ਆ ਤਾਂ ਉਹ ਤਾਂ ਹੀ ਚੱਲਦੀ ਆ ਜੇ ਤੁਸੀਂ ਮੇਰੀ ਜਿਹੜੀ ਆ ਉਹ ਸਪੋਰਟ ਕੀਤੀ। ਔਰ ਬਹੁਤ ਇਹ ਵੀ ਇੱਕ ਮੇਰੇ ਲਈ ਜਿਹੜੀ ਹੈਗੀ ਆ ਉਹ ਇੱਕ ਵੱਡਾ ਤੁਹਾਡਾ ਜਿਹੜਾ ਮੇਰੇ ਲਈ ਸਾਥ ਦਿੱਤਾ, ਉਹ ਹਮੇਸ਼ਾ ਜ਼ਿੰਦਗੀ 'ਚ ਜਿਹੜਾ ਉਹ ਮੈਂ ਯਾਦ ਰੱਖੂੰ ਔਰ ਹੈਗਾ ਵੀ ਆ। ਇਸ ਇਲੈਕਸ਼ਨ ਦੇ ਵਿੱਚ ਕਹੋਗੇ ਵੀ ਕਿਉਂਕਿ ਬਹੁਤ ਸਾਰੇ ਸੀਗੇ ਜਿਹੜੇ ਹੌਸਲਾ ਛੱਡ ਗਏ ਸੀਗੇ, ਰਾਈਟ? ਕਿਉਂਕਿ ਤੁਸੀਂ ਦੇਖਦੇ ਹੋ ਵੀ ਮੈਨੂੰ ਕੋਈ ਪੁੱਛਦਾ ਵੀ ਤੁਸੀਂ ਅੱਜ, ਉਹ ਮੀਡੀਆ ਵਾਲਿਆਂ ਨੂੰ ਨਹੀਂ ਸੀ ਪਤਾ, ਉਹ ਸ਼ਾਇਦ ਸੋਚਦੇ ਸੀਗੇ ਵੀ ਮੈਂ ਵੀ ਛੱਡ ਗਿਆ। ਉਹ ਕਹਿੰਦੇ ਵੀ ਤੁਸੀਂ ਫਿਰ ਵਾਪਸ ਦੁਬਾਰਾ ਕਿਉਂ ਆ ਗਏ, ਵੀ ਤੁਸੀਂ ਤਾਂ ਐਲਾਨ ਕਰ ਦਿੱਤਾ ਸੀ। ਮੈਂ ਕਿਹਾ ਨਹੀਂ, ਚਾਹੇ ਉਹ ਔਡ ਡੇ ਆ, ਚਾਹੇ ਈਵਨ ਡੇ ਆ, ਜਿਹੜੀ ਮੇਰੀ ਪ੍ਰਾਇਓਰਟੀ ਹੈਗੀ ਆ ਉਹ ਸਰੀ ਨਿਊਟਨ ਦੇ ਲੋਕ ਨੇ ਔਰ ਮੈਂ ਉੱਥੇ ਹੀ ਖੜਾ ਰਿਹਾ। ਪਾਰਟੀ ਦੇ ਨੰਬਰ ਜਿਹੜੇ ਸੀਗੇ ਉਹ ਡਾਊਨ ਸੀ, ਕਾਫੀ ਲੋਕ ਜਿਹੜੇ ਸੀਗੇ ਉਹ ਚਿੰਤਤ ਵੀ ਸੀਗੇ, ਪਰ ਮੈਂ ਆਪਣੇ ਦ੍ਰਿੜ ਇਰਾਦੇ ਦੇ ਨਾਲ ਇੱਕੋ ਹੀ ਗੱਲ ਕਰਕੇ ਜਾ ਰਿਹਾ ਸੀ, ਕਿਉਂਕਿ ਮੈਨੂੰ ਪਤਾ ਕਿ ਸਰੀ ਨਿਊਟਨ ਦੇ ਲੋਕ ਜਿਹੜੇ ਨੇ ਉਹ ਮੇਰੇ ਨਾਲ ਨੇ।
ਤੇ ਮੈਂ ਜਿੱਥੇ ਤਹਿ ਦਿਲੋਂ ਧੰਨਵਾਦ ਕਰਦਾ। ਇਹਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਮੈਂ ਜਿਹੜਾ ਹੈਗਾ ਹੋਰ ਵੀ ਦੂਜਾ ਕਾਰਨ ਇੱਕ ਹੋਰ ਸੀਗਾ, ਕਿਉਂਕਿ ਇਹ ਇਲੈਕਸ਼ਨ ਜਿਹੜਾ ਹੈਗਾ, ਇਹ ਉਹ ਇਲੈਕਸ਼ਨ ਹੈਗਾ ਜਿਹਦੇ ਵਿੱਚ ਬੜਾ ਮਹੱਤਵਪੂਰਨ ਇਲੈਕਸ਼ਨ ਹੈ। ਇਲੈਕਸ਼ਨ ਤਾਂ ਹਰ ਇਲੈਕਸ਼ਨ ਹੀ ਮਹੱਤਵਪੂਰਨ ਹੁੰਦਾ, ਪਰ ਇਸ ਇਲੈਕਸ਼ਨ ਦੇ ਵਿੱਚ ਜਦੋਂ ਹੁਣ ਅਸੀਂ ਨਜ਼ਰ ਮਾਰਦੇ ਹਾਂ ਤਾਂ ਸਾਨੂੰ ਕੈਨੇਡਾ ਦੀ ਸੋਵਰਨਟੀ ਦਾ ਜਿਹੜਾ ਉਹ ਖਤਰਾ ਮਹਿਸੂਸ ਹੋਇਆ ਔਰ ਗੁਆਂਢੀ ਦੇਸ਼ ਵੱਲੋਂ ਸਾਨੂੰ ਜਿਹੜਾ ਉਹ ਚੈਲੰਜ ਕੀਤਾ ਗਿਆ, USA, ਜਦੋਂ ਪ੍ਰੈਜ਼ੀਡੈਂਟ ਟਰੰਪ ਬਣੇ। ਔਰ ਦੂਸਰੀ ਗੱਲ ਹੈਗੀ ਆ ਕਿ ਸਮੇਂ ਮੁਤਾਬਕ ਇਕਨੋਮਿਕ ਡਾਊਨਟਰਨ ਚੋਂ ਵੀ ਕੈਨੇਡਾ ਜਿਹੜਾ ਉਹ ਨਿਕਲ ਰਿਹਾ ਹੈਗਾ। ਇਹ ਦੋ ਇਸ਼ੂ ਜਿਹੜੇ ਹੈਗੇ ਆ, ਜਦੋਂ ਵੀ ਮੈਂ ਘਰ ਘਰ ਜਾ ਕੇ ਅੱਜ ਗੱਲ ਕਰਦਾ ਤਾਂ ਤੁਸੀਂ ਵੀ ਦੇਖਦੇ ਹੋ ਕਿ ਇਹ ਇਸ਼ੂ ਜਿਹੜਾ ਹੈਗਾ ਟੈਰਿਫਸ ਦਾ ਤੇ ਸਾਡੀ ਸੋਵਰਨਟੀ ਦਾ ਤੇ ਇਕਨੋਮਿਕ ਜਿਹੜੀ ਹੈਗੀ ਆ ਰਿਕਵਰੀ ਦੀ ਗੱਲ ਜਿਹੜੀ ਆ ਉਹ ਚੱਲਦੀ। ਉਹਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਜਸਟਨ ਟਰੂਡੋ ਉਹਨਾਂ ਨੇ ਫੈਸਲਾ ਲਿਆ ਕਿ ਉਹ ਜਿਹੜਾ ਹੈਗਾ ਇਸ ਸੱਤਾ ਤੋਂ ਪਾਸੇ ਹਟਣਗੇ ਤੇ ਨਵੇਂ ਲੀਡਰ ਦੀ ਚੋਣ ਕਰਨੀ ਸੀ, ਉਹਦੇ ਵਿੱਚ ਬੜਾ ਜ਼ਰੂਰੀ ਸੀ ਕਿ ਜਿਹੜੇ ਇਹੀ ਦੋ ਮਸਲੇ ਮੈਨੂੰ ਸਰੀ ਨਿਊਟਨ ਦੇ ਲੋਕ ਦੱਸ ਰਹੇ ਨੇ, ਮੈਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਸ ਲੀਡਰ ਦੀ ਸਪੋਰਟ ਕਰਾਂ ਜਿਹੜਾ ਲੀਡਰ ਇਹ ਦੋ ਮਸਲਿਆਂ ਦੇ ਉੱਤੇ ਜਿਹੜਾ ਹੈ ਉਹ ਪੂਰਾ ਉਤਰ ਸਕੇ ਔਰ ਸਾਡੇ ਦੇਸ਼ ਨੂੰ ਔਰ ਸਰੀ ਨਿਊਟਨ ਦੇ ਲੋਕਾਂ ਨੂੰ ਜਿਹੜਾ ਹੈਗਾ ਅਸੀਂ ਉਹਨੂੰ ਅੱਗੇ ਲੈ ਕੇ ਜਾ ਸਕੀਏ। ਉਹਦੇ ਵਿੱਚ ਸੀਗਾ mark carney, ਹੋਰ ਵੀ ਮੇਰੇ ਮਿੱਤਰ ਪਿਆਰੇ, ਫਰੈਂਕ ਬੇਲਸ ਮੇਰੇ ਬਹੁਤ ਪਿਆਰੇ ਮਿੱਤਰ, ਕ੍ਰਿਸਟੀਆ ਫਰੀਲੈਂਡ ਦੀ ਗੱਲ ਕਰ ਲਓ, ਰਾਈਟ, ਵੁੱਡੋ ਦੀ, ਆਪਣੇ ਇਹ ਸਾਰੇ ਕਰੀਨਾ ਵੀ ਮੇਰੇ ਮਿੱਤਰ ਸਾਰੇ ਹੀ ਸੀਗੇ। ਜਦੋਂ ਮੈਨੂੰ mark carney ਉਹਨਾਂ ਦਾ ਫੋਨ ਆਇਆ, ਕਿਉਂਕਿ ਇਹ ਸਭ ਨੂੰ ਪਤਾ ਸੀ, ਮੈਂ ਕਲੀਅਰ ਕੀਤਾ ਸੀ ਵੀ ਮੇਰੇ ਲੀਡਰਸ਼ਿਪ ਅੱਗੇ ਵੀ ਦੇਖਿਆ ਮੈਂ, ਕਿਉਂਕਿ ਪਾਲ ਮਾਰਟਨ ਹੋਣੀ ਕਰੇ ਜੌਨ ਕ੍ਰੈਟੀਅਨ ਸੀ ਤਾਂ ਵੀ ਲਿਬਰਲ ਸੀ, ਪਾਲ ਮਾਰਟਨ ਆਏ ਔਖਾ ਟਾਈਮ ਤਾਂ ਵੀ ਲਿਬਰਲ ਸੀ, ਉਸ ਤੋਂ ਬਾਅਦ ਡਿਓਨ ਆਏ, ਉਦੋਂ ਕਹਿੰਦੇ ਸੀ ਵੈਸਟਰਨ ਕੈਨੇਡਾ ਦੇ ਵਿੱਚ ਜਿਹੜੇ ਆ ਉਹਨਾਂ ਦੇ ਪੈਰ ਨਹੀਂ ਲੱਗਣੇ, ਤਾਂ ਵੀ ਲਿਬਰਲ ਸੀ, ਇਗਨੈਟੀਅਫ ਆਏ ਤਾਂ ਵੀ, ਜਦੋਂ ਫਿਰ ਜਸਟਨ ਟਰੂਡੋ ਆਏ ਤਾਂ ਵੀ। ਔਰ ਮੈਂ ਹਰੇਕ ਲੀਡਰ ਦੇ ਨਾਲ ਜਿਹੜਾ ਸੀ ਉਹ ਮੋਢੇ ਨਾਲ ਮੋਢਾ ਲਾ ਕੇ ਖੜਾ ਰਿਹਾ। ਔਰ ਪਾਰਟਿਕੂਲਰਲੀ ਜਦੋਂ ਜਸਟਨ ਟਰੂਡੋ, ਠੀਕ ਹੈ, ਸਾਨੂੰ ਥੋੜਾ ਜਿਹਾ ਲੱਗਦੇ ਹੋਣਗੇ ਬਈ ਮੈਂ ਸੁਣਦਾ ਵਾਂ ਵੀ ਜੀ ਇੱਕ ਅੱਧੇ ਇਸ਼ੂ ਕਰਕੇ, ਪਰ ਜਦੋਂ ਓਵਰਆਲ ਦੇਖਦੇ ਆ, ਕੋਵਿਡ ਦਾ ਮਸਲਾ ਆਇਆ, ਮੈਨੂੰ ਨਹੀਂ ਲੱਗਦਾ ਕਿ ਜਿੰਨੀ ਮਿਹਨਤ ਜਾਂ ਕਮਿਟਮੈਂਟ ਉਹਨਾਂ ਨੇ ਦਿਖਾਈ ਆ, ਹੋਰ ਕਿਸੇ ਵਰਲਡ ਲੀਡਰ ਨੇ ਉਸ ਤਰੀਕੇ ਦੇ ਨਾਲ ਐਵਰੀ ਡੇ ਜਿਹੜਾ ਹੈਗਾ ਉਹ ਲੋਕਾਂ ਨੂੰ ਆਪਣੇ ਆਪ ਨੂੰ ਸਮਰਪਿਤ ਕਰਨਾ, ਉਹਦੇ ਨਾਲ ਕੀ ਹੈਗਾ ਕਿ ਹੌਸਲਾ ਹੀ ਸਾਨੂੰ ਬਹੁਤ ਹੋ ਜਾਂਦਾ। ਔਰ ਦੂਸਰਾ ਇਹ ਸੀਗਾ ਕਿ ਕੋਵਿਡ ਨੂੰ ਇੰਨੇ ਵਧੀਆ ਢੰਗ ਦੇ ਨਾਲ ਜਿਹੜਾ ਸੀ ਉਹ ਨਜਿੱਠਿਆ ਕਿ ਜਿੱਥੇ ਬਹੁਤ ਸਾਰੇ ਲੋਕ ਸਾਡੇ ਜਿਹੜੇ ਸੀਗੇ ਉਹ ਮੌਤ ਦੇ ਘਾਟ ਉਤਰ ਸਕਦੇ ਸੀਗੇ, ਕਿਉਂਕਿ ਲੋਕਾਂ ਨੂੰ ਕੰਮ ਤੇ ਜਾਣਾ ਪੈ ਸਕਦਾ ਸੀ। ਉਹਦੇ ਵਿੱਚ ਚਾਹੇ ਉਹ ਬਿਜ਼ਨਸ ਸੀ, ਛੋਟਾ ਸੀ, ਵੱਡਾ ਸੀ, ਇੰਡੀਵਿਜੂਅਲ ਸੀ, ਉਹਦੀ ਮਦਦ ਕਰਕੇ ਕੋਵਿਡ ਦੇ ਵਿੱਚੋਂ ਦੀ ਨਿਕਲੇ। ਉਹਦੇ ਵਿੱਚ ਪਾਰਟਿਕੂਲਰਲੀ ਮੈਨੂੰ ਵੀ ਅੱਜ ਮੈਂ ਕਿਤੇ ਗਿਆ, ਉਹ ਮੈਨੂੰ ਕਹਿੰਦੇ ਜੀ ਮੈਂ ਤਾਂ ਜੀ ਵੋਟ ਜਦੋਂ ਵੀ ਪਾਉਣੀ ਤੁਹਾਨੂੰ ਪਾਉਣੀ ਆ। ਮੈਂ ਕਿਹਾ ਕਾਹਤੇ? ਕਹਿੰਦੇ ਜੀ ਬਸ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਹਿੰਦੁਸਤਾਨ 'ਚ ਫਸਿਆ ਹੋਇਆ ਸੀਗਾ ਤੇ ਕੋਵਿਡ ਦੇ ਦੌਰਾਨ ਨਿਕਲਣ ਨੂੰ ਜਿਹੜੀ ਹੈਗੀ ਆ ਵੀ ਰਾਤ ਨੂੰ ਅਸੀਂ ਤੇ ਇੱਥੇ ਦੀ ਰਾਤ ਸੀ, ਮੈਂ ਫੋਨ ਕੀਤਾ ਤੇ ਤੁਸੀਂ ਮੈਨੂੰ ਕੱਢ ਕੇ ਲੈ ਕੇ ਆਏ। ਔਰ ਉਦੋਂ ਵੀ ਜਦੋਂ ਕੋਵਿਡ ਦਾ ਮਸਲਾ ਸੀ, ਮੈਂ 24 ਘੰਟੇ ਜਿਹੜਾ ਸੀਗਾ ਰਾਤ ਦਿਨ, ਕਈ ਲੋਕਾਂ ਦੀਆਂ ਟਿਕਟਾਂ ਵੀ ਜਿਹੜੀਆਂ ਸੀਗੀਆਂ ਆਪਦੇ ਕੋਲੋਂ ਰੱਖਦਾ ਸੀ, ਇੱਥੇ ਆ ਕੇ ਉਹ ਮੈਨੂੰ ਜਿਹੜੇ ਸੀ ਉਹ ਦਿੰਦੇ। ਪਰ ਮੈਂ ਕੋਸ਼ਿਸ਼ ਕੀਤੀ ਕਿ ਕੋਈ ਵੀ, ਮੇਰੀ ਮਾਂ ਵੀ ਇੰਡੀਆ ਸੀ ਉਸ ਵੇਲੇ, ਪਰ ਮੈਂ ਆਪਣੀ ਮਾਂ ਨੂੰ ਨਹੀਂ ਸੀ ਜਹਾਜ਼ ਚੜ੍ਹਿਆ ਵੀ, ਉਹਨੂੰ ਕਿਹਾ ਸੀ ਵੀ ਤੈਨੂੰ ਵੇਟ ਕਰਨੀ ਪੈਣੀ। ਹਰੇਕ ਕੰਸਟੀਚੁਐਂਸੀ ਜਿਹੜਾ ਉੱਥੇ ਫਸਿਆ ਸੀਗਾ ਉਹ ਮੇਰੇ ਲਈ ਉਨਾ ਹੀ ਇੰਪੋਰਟੈਂਟ ਸੀਗਾ, ਠੀਕ ਹੈ ਜੀ। ਤੇ ਅੱਜ ਮੈਂ ਉਹ ਇਮੋਸ਼ਨਲ ਆ ਗਏ ਨਾ ਜਦੋਂ ਉਹਨੇ ਮੈਨੂੰ ਕਿਹਾ। ਸੋ ਕੋਵਿਡ ਦੇ ਦੌਰਾਨ ਜਿਹੜਾ ਅੱਜ ਮੈਂ ਤਾਂ ਇਹ ਸ਼ੁਰੂ ਕੀਤਾ ਕਿ ਉਸੇ ਮੈਨੂੰ ਉਹ ਜਦੋਂ ਮੈਨੂੰ ਮਿਲਿਆ ਨਾ ਗਲ ਲੱਗ ਕੇ, ਇਹ ਅਲਫਾਜ਼ ਉਹਦੇ ਸੀ ਜਿਸ ਤਰ੍ਹਾਂ ਹੁਣ ਮੈਨੂੰ ਆਪਣੇ ਆਪ ਨੂੰ ਮੈਂ ਫੀਲ ਕਰ ਰਿਹਾ। ਸੋ ਉਦੋਂ ਵਧੀਆ ਹੈਂਡਲ ਕੀਤਾ। ਉਹ ਤੋਂ ਬਾਅਦ ਜਦੋਂ ਆਉਂਦੀ ਸਾਡੀ ਮਿਨੋਰਿਟੀ ਦੀ ਗੱਲ, ਕਮਿਊਨਿਟੀ ਦੀ, ਉਹਦੇ ਵਿੱਚ ਸਰੀ ਨਿਊਟਨ ਦੇ ਵਿੱਚ ਸਿੰਗਲ ਹੈਂਡਡ ਇਸ਼ੂ ਆਇਆ ਫੋਰਨ ਇੰਟਰਫੀਰੈਂਸ ਦਾ, ਰਾਈਟ? ਉਹਦੇ ਉੱਤੇ ਜੋ, ਕਿਉਂਕਿ ਮੈਂ ਤਾਂ ਇੱਥੋਂ ਦੀ ਆਵਾਜ਼ ਉੱਥੇ ਲੈ ਕੇ ਜਾਣੀ, ਉਹਨਾਂ ਨੇ ਪੂਰਾ ਜਿਹੜਾ ਸਾਥ ਆ ਉਹ ਇੱਥੇ ਸਾਡਾ ਕਮਿਊਨਿਟੀ ਦਾ ਦਿੱਤਾ। ਮੈਨੂੰ ਨਹੀਂ ਲੱਗਦਾ ਕਿ ਮੈਂ ਬਹੁਤ ਸਾਰੇ ਲੀਡਰ ਦੇਖੇ ਆ ਜਿੰਨੇ ਜ਼ੋਰ ਦੇ ਨਾਲ ਔਰ ਜਿੰਨੀ ਕਮਿਟਮੈਂਟ ਨਾਲ ਉਹਨਾਂ ਨੇ, ਕਿਉਂਕਿ ਮੈਨੂੰ ਤੇ ਰਣਦੀਪ ਨੂੰ ਰੈਗੂਲਰਲੀ ਅਪਡੇਟ ਕਰਦੇ ਰਹਿੰਦੇ ਸੀ ਫਾਈਲ ਬਾਰੇ, ਤੇ ਉਹਨਾਂ ਨੇ ਕੰਮ, ਸੋ ਉੱਥੇ ਖੜਾ ਰਿਹਾ। ਕਾਰਨੀ ਉਹਨਾਂ ਨੇ ਜਿਸ ਦਿਨ ਫੋਨ ਕੀਤਾ, ਦੂਜੇ ਦਿਨ ਜਦੋਂ ਇਹਨਾਂ ਨੇ ਕਿਹਾ, ਤੇ ਮੈਂ ਉਦੋਂ ਹੀ ਕਹਿ ਦਿੱਤਾ ਉਹਨਾਂ ਨੂੰ ਵੀ ਦੇਖੋ, ਮੇਰੇ ਕੋਲ ਦੋ ਹੀ ਚੁਆਇਸ ਮੈਨੂੰ ਪੂਰੇ ਚੰਗੀਆਂ ਸਾਹਮਣੇ ਆ ਰਹੀਆਂ ਨੇ। ਉਹਦੇ ਵਿੱਚੋਂ ਇੱਕ ਹੈਗੇ ਸੀ ਡੋਮਿਨਿਕ ਲੇਬਲਾਂਕ, ਜਿਹੜੇ ਕਿਉਂਕਿ ਮੇਰੇ ਪਰਮ ਪਿਆਰੇ ਮਿੱਤਰ ਵੀ ਹੈ, ਇੱਕ ਉਹ ਐਸੇ ਮੰਤਰੀ ਹੈ ਜਿਹੜਾ is minister of everything, ਕਿਉਂਕਿ ਜਦੋਂ ਵੀ ਭੀੜ ਪੈਂਦੀ ਸੀ ਤਾਂ ਉਹਨੂੰ ਮੂਹਰੇ ਕਰ ਦਿੰਦੇ ਸੀ। ਹੁਣ ਵੀ ਈਵਨ ਜੇ ਦੇਖਿਆ ਜਾਵੇ ਤਾਂ ਉਹਨੂੰ ਹੀ ਲੀਡ ਜਿਹੜਾ ਸੀ ਰੋਲ ਆਇਆ ਸੀ। ਪਰ ਉਹਨਾਂ ਨੇ ਮੈਨੂੰ ਕਿਹਾ ਸੀ ਮੈਂ ਨਹੀਂ ਰਨ ਕਰਨਾ ਹੈਗਾ। ਜਦੋਂ ਮੇਰੀ ਉਹਨਾਂ ਨਾਲ ਗੱਲ ਹੋਈ, ਮੈਂ ਕਾਰਨੀ ਨੂੰ ਕਿਹਾ ਵੀ ਤੁਹਾਨੂੰ ਮੈਨੂੰ ਦੁਬਾਰਾ ਕਾਲ ਕਰਨ ਦੀ ਲੋੜ ਨਹੀਂ, ਤੁਸੀਂ ਖੜੇ ਹੋਵੋ ਤੇ ਅਸੀਂ ਤੁਹਾਡੀ ਸਪੋਰਟ ਕਰਾਂਗੇ। ਉਹਦੇ ਵਿੱਚ ਲਿਬਰਲ ਪਾਰਟੀ ਦੇ ਵਿੱਚ ਬਹੁਤ ਸਾਰੇ ਨਵੇਂ ਮੈਂਬਰ ਬਣੇ। ਵਿਕਟੋਰੀਆ ਵਰਗੀਆਂ ਰਾਈਡਿੰਗ ਜਿਨ੍ਹਾਂ ਦੇ ਵਿੱਚ ਕਦੇ ਅਸੀਂ ਸੋਚ ਨਹੀਂ ਸਕਦੇ, 11 1100, 12 1200, ਹੋਰ ਵੀ ਬਹੁਤ ਰਾਈਡਿੰਗ ਨੇ, ਉਹਨਾਂ ਨੇ ਉਹਨਾਂ ਨੂੰ ਇੱਕ ਵੱਡਾ ਮੈਂਡੇਟ ਜਿਹੜਾ ਦੇਤਾ mark carney ਉਹਨਾਂ ਨੂੰ, ਜਿਹਦੇ ਵਿੱਚ ਉਹ ਲੀਡਰ ਚੁਣੇ ਗਏ। ਆਲਮੋਸਟ 86% ਵੋਟ ਜਿਹੜੀ ਸੀਗੀ ਲਿਬਰਲ ਵੋਟ ਜਿਹੜੀ ਮੈਂਬਰਸ਼ਿਪ ਦੀ ਉਹਨਾਂ ਨੂੰ ਪਈ। ਉਸ ਤੋਂ ਬਾਅਦ ਜਦੋਂ ਆਪਾਂ ਉਹਨਾਂ ਨੂੰ ਦੇਖਦੇ ਹੈਗੇ ਆ, ਬਣਦਿਆਂ ਸਾਰ ਹੀ ਇੱਕ ਵੀਕ ਦੇ ਵਿੱਚ ਜਿਹੜੇ ਉਹਨਾਂ ਨੇ ਡਿਸੀਜਨ ਲਏ ਆ, ਉਹ ਬਹੁਤ ਸਾਰੇ ਲੋਕ ਜਦੋਂ ਮੈਨੂੰ ਮਿਲਦੇ ਆ ਤਾਂ ਉਹਨੂੰ ਉਹ ਐਪਰੀਸ਼ੀਏਟ ਕਰ ਰਹੇ ਹੈਗੇ, ਕਿਉਂਕਿ ਜਦੋਂ ਅਸੀਂ ਦੋਨੇ ਇਸ਼ੂ ਅੱਜ ਦੇਖਦੇ ਹਾਂ ਆ ਰਹੇ, ਚਾਹੇ ਉਹ ਇਕਨੋਮੀ ਦਾ ਚਾਹੇ ਟੈਰਿਫਸ ਦਾ, ਦੋ ਹੀ ਸਾਡੇ ਕੋਲ ਚੋਇਸਸ ਹੈਗੀਆਂ ਇਸ ਵੇਲੇ। ਇੱਕ ਪਾਸੇ pierre poilievre ਹੈਗੇ ਨੇ, ਜਦੋਂ ਆਪਾਂ ਹੁਣ ਉਹਨਾਂ ਦਾ ਦੇਖਦੇ ਹਾਂ ਕਾਰਜਕਾਰੀ, ਤਾਂ ਉਹਨਾਂ ਦੇ ਹਿਸਟਰੀ ਦੇਖੀਏ ਤਾਂ ਉਹਨਾਂ ਨੇ ਵੀ ਜੇ 10-11 ਸਾਲ ਜਿਹੜੇ ਆ ਉਹ ਪੜ੍ਹਾਈ ਵੱਲ ਲਾਏ BA ਕਰਨ ਵਾਸਤੇ। ਉਹਨਾਂ ਨੇ BA ਦੀ ਡਿਗਰੀ ਜਿਹੜੀ ਪੋਲੀਟੀਕਲ ਸਾਇੰਸ 'ਚ ਲਈ। ਉਹ ਤੋਂ ਬਾਅਦ politics ਚਲੇ ਗਏ, ਕੋਈ ਪ੍ਰਾਈਵੇਟ ਜਿਹੜਾ ਐਂਟਰਪ੍ਰਾਈਜ਼ ਦੇ ਵਿੱਚ ਜਾਂ ਹੋਰ ਕਿਸੇ ਕੰਮ ਦੇ ਵਿੱਚ ਨਹੀਂ ਜਿੱਥੇ ਉਹ ਉਹਨਾਂ ਨੇ ਕੀਤਾ, ਇੱਥੇ ਜਿਹੜਾ ਰਹੇ। ਔਰ ਹਮੇਸ਼ਾ ਹੀ ਉਹਨਾਂ ਨੂੰ ਜਦੋਂ ਉਹਨਾਂ ਦੀ ਹਿਸਟਰੀ ਵੀ ਦੇਖੀਏ ਤਾਂ ਉਹਨਾਂ ਨੇ ਹਮੇਸ਼ਾ, ਮੈਂ ਦੇਖਦਾ ਉਹਨਾਂ ਨੂੰ ਨੈਗੇਟਿਵਿਟੀ ਵਾਲੇ ਪਾਸੇ ਨੂੰ ਜਿਹੜਾ ਉਹਨਾਂ ਦਾ ਰਿਹਾ, ਨਾਅਰੇ ਛੱਡਣ ਤੱਕ ਹੀ ਮਕਸਦ। ਔਰ ਦੂਸਰੇ ਪਾਸੇ ਜਦੋਂ ਕਾਰਨੀ ਉਹਨਾਂ ਨੂੰ ਵੀ ਦੇਖਦੇ ਹੈਗੇ ਆ ਤਾਂ ਉਹਨਾਂ ਨੇ ਵੀ 10-11 ਸਾਲ ਜਿਹੜੇ ਆ ਉਹ ਐਜੂਕੇਸ਼ਨ ਵਾਲੇ ਪਾਸੇ ਜਿਹੜੇ ਲਾਏ। ਉਹਦੇ ਵਿੱਚ ਉਹਨਾਂ ਨੇ ਚਾਹੇ BA economics ਦੀ ਜਿਹੜੀ ਆ ਹਾਰਵਰਡ ਤੋਂ, ਉਸ ਤੋਂ ਬਾਅਦ ਮਾਸਟਰ ਤੇ PhD ਜਿਹੜੀ ਹੈਗੀ ਆ ਉਹ ਆਕਸਫੋਰਡ ਯੂਨੀਵਰਸਿਟੀ ਤੋਂ ਕੀਤੀ। ਉਸ ਤੋਂ ਬਾਅਦ ਪ੍ਰਾਈਵੇਟ ਐਂਟਰਪ੍ਰਾਈਜ਼ ਦੇ ਵਿੱਚ ਥੱਲਿਓਂ ਲੈ ਕੇ ਲੈਵਲ ਤੋਂ ਆਪਦੇ ਜਿਹੜਾ ਹੈਗਾ ਜਿਹੜੀ ਬਲਬੂਤੇ ਨਾਲ ਕਹਿ ਲਓ, ਪੜ੍ਹਾਈ ਦੇ ਨਾਲ, ਇੰਟੈਲੀਜੈਂਸੀ ਨਾਲ, ਉਹ ਜਿੱਥੇ ਕੈਨੇਡਾ ਬੈਂਕ ਆਫ ਕੈਨੇਡਾ ਦੇ ਗਵਰਨਰ ਜਿਹੜੇ ਸੀਗੇ ਉਹ ਕੰਜ਼ਰਵੇਟਿਵ ਪਾਰਟੀ ਨੇ ਲਾਏ। ਇਦਾਂ ਹੀ ਜਿਹੜਾ ਕੰਜ਼ਰਵੇਟਿਵ ਪਾਰਟੀ ਉਦੋਂ ਜਿਹੜਾ ਸੀ ਉਹ ਇੰਗਲੈਂਡ ਦੇ ਵਿੱਚ ਸੀਗਾ, ਜਦੋਂ ਇਹਨਾਂ ਨੂੰ ਬ੍ਰੈਕਸਿਟ ਵੇਲੇ ਇਹਨਾਂ ਨੂੰ ਉੱਥੇ ਲਾਇਆ ਗਿਆ। ਔਰ ਦੋਨੇ ਅੱਜ ਆਪੋਜੀਸ਼ਨ ਹੁਣ ਜੋ ਮਰਜ਼ੀ ਕਹੀ ਜਾਵੇ, ਪੁਰਾਣੀਆਂ ਤੁਸੀਂ ਦੇਖੋ ਸਟੇਟਮੈਂਟ, ਚਾਹੇ ਉਹ ਮਿਨਿਸਟਰ ਜਿਹੜੇ ਸੀਗੇ ਆਨਰੇਬਲ ਫਲੈਰਟੀ ਸੀਗੇ, ਚਾਹੇ ਪ੍ਰਧਾਨ ਮੰਤਰੀ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਹਾਰਪਰ ਸੀ, ਇਹਨਾਂ ਨੇ ਕਿਹਾ ਵੀ ਜਿਹੜਾ ਕਾਰਨੀ ਹੈਗਾ ਇਹਨੇ ਸਾਡੀ ਬੜੀ ਮਦਦ ਕੀਤੀ as a bank of governor, ਜਿਹੜੀ ਇਕਨੋਮਿਕ ਡਾਊਨਟਰਨ ਆਇਆ ਸੀ 2008 ਚ, ਉਹ ਚੋਂ ਸਾਨੂੰ ਕੱਢਣ ਲਈ। ਇਸੇ ਤਰ੍ਹਾਂ ਬ੍ਰੈਕਸਿਟ ਦੇ ਉੱਤੇ ਸਲਾਹ ਜਿਹੜੀ ਸੀ ਇੰਗਲੈਂਡ ਨੂੰ ਦਿੱਤੀ, ਮੰਨਣੀ ਨਾ ਮੰਨਣੀ ਉਹ ਉਹਨਾਂ ਦਾ ਕੰਮ ਸੀ, ਪਰ ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਨਿਕਲਣ 'ਚ ਕੋਈ ਇਹਦੇ ਵਿੱਚੋਂ ਫਾਇਦਾ ਨਹੀਂ। ਫਿਰ ਵੀ ਉਹ ਤੋਂ ਬਾਅਦ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਜੋ ਵੀ ਉੱਥੇ ਹੈਲਪ ਕਰ ਸਕਦਾ। ਉਹ ਤੋਂ ਬਾਅਦ ਵਾਪਸ ਇੱਥੇ ਆ ਗਏ। ਵਾਪਸ ਆ ਕੇ ਉਹਨਾਂ ਨੇ ਪ੍ਰਾਈਵੇਟ ਐਂਟਰਪ੍ਰਾਈਜ਼ 'ਚ ਕੰਮ ਕੀਤਾ, ਕੋਈ ਆਪਣੇ ਆਪ ਨੂੰ ਉਹਨਾਂ ਨੇ ਵਧੀਆ ਤਰੀਕੇ ਨਾਲ ਐਸਟੈਬਲਿਸ਼ ਕਰ ਲਿਆ। ਹੁਣ ਇਸ ਵੇਲੇ ਜਦੋਂ ਦੇਖਦੇ ਹਾਂ ਵੀ ਕੈਨੇਡਾ ਉਸ ਮੋੜ ਤੇ ਖੜਾ ਸੀਗਾ ਜਿੱਥੇ ਇੱਕ ਵਧੀਆ ਲੀਡਰਸ਼ਿਪ ਦੀ ਲੋੜ ਸੀ, ਪਾਰਟੀ ਬਹੁਤ ਥੱਲੇ ਜਾ ਚੁੱਕੀ ਸੀ। ਕੋਈ ਵੀ ਇਸ ਸਮੇਂ ਦੇ ਉੱਤੇ ਤੁਸੀਂ ਅੰਡਰਸਟੈਂਡ ਕਰਦੇ ਹੋ ਵੀ ਕੋਈ ਵੀ ਉਹਦੀ ਵਾਂਗਡੋਰ ਲੀਡਰਸ਼ਿਪ ਜਿਹੜੀ ਹੈ ਨਹੀਂ ਲੈਣ ਲਈ ਤਿਆਰ ਹੋ। ਕਿਉਂ? ਉਹ ਕਹਿੰਦਾ ਡੁੱਬਦੇ ਜਹਾਜ਼ 'ਚ ਅਸੀਂ ਕਿਉਂ, ਉਦੋਂ ਤਾਂ ਭੱਜੀ ਜਾ ਰਹੇ ਸੀਗੇ, ਤੁਸੀਂ ਦੇਖਦੇ ਹੀ ਹੋ, ਤੀਜੇ ਦਿਨ ਅਨਾਉਂਸਮੈਂਟ ਹੋ ਜਾਂਦੀ, ਮੈਂ ਵੀ ਨਹੀਂ ਰਨ ਕਰਨਾ, ਮੈਂ ਵੀ ਨਹੀਂ ਰਨ ਕਰਨਾ। ਤੇ ਪਰ ਇਹਨਾਂ ਨੇ ਕੀ ਕੀਤਾ, ਉਹ ਹਿਆਂ ਕੱਢਿਆ, ਕਿਉਂ? ਕਿਉਂਕਿ ਜਦੋਂ ਮੇਰੀ ਇਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਵੀ ਮੇਰਾ ਸੁੱਖ ਇੱਕੋ ਹੀ ਕਾਰਨ ਹੈਗਾ ਰਨ ਕਰਨ ਦਾ, ਵੀ ਕੈਨੇਡਾ ਤੇ ਕੈਨੇਡੀਅਨ ਤੇ ਸਾਡੀ ਸੋਵਰਨਟੀ, ਇਹਨੂੰ ਜਿਹੜਾ ਹੈਗਾ ਮੱਦੇਨਜ਼ਰ ਰੱਖ ਕੇ ਜਿਹੜਾ ਹੈਗਾ ਰਨ ਕਰਨਾ। ਔਰ ਇਹਨਾਂ ਨੇ ਆਪਣਾ ਨਾਂ ਪਾਇਆ, ਇੱਥੇ ਪਹੁੰਚ ਗਏ। ਹੁਣ ਆਪਾਂ ਇਹ ਦੋਵਾਂ ਦਾ ਰੈਜ਼ਮੇ ਆਪਾਂ ਜਦੋਂ ਕੰਪੇਅਰ ਕਰਦੇ ਹਾਂ, ਦੂਸਰੇ ਪਾਸੇ pierre poilievre always ਨਾਰੇ ਲਾਉਂਦੇ। ਜੇ ਉਹਨਾਂ ਦੀ ਕਾਰਜਕਾਰੀ ਦੇਖੋ ਤੇ ਈਵਨ ਜਦੋਂ ਆਪ ਵੀ ਮਿਨਿਸਟਰ ਰਹੇ ਆ, ਕੋਈ ਵੱਡੀ ਬਾਹਲੀ ਅਚੀਵਮੈਂਟਸ ਨਹੀਂ ਸੀ। ਇਹਨਾਂ ਨੇ ਪਹਿਲੇ ਹਫ਼ਤੇ ਆਉਂਦੇ ਹੀ ਕਿਹਾ ਵੀ ਜਿਹੜੇ ਡੋਨਲਡ ਟਰੰਪ ਹੈਗੇ ਨੇ, he is not even worth a call, right? ਜੇ ਉਹਨਾਂ ਨੇ ਸਾਡੇ ਨਾਲ ਗੱਲ ਕਰਨੀ ਹੈਗੀ ਆ, ਕੈਨੇਡੀਅਨਸ ਨੂੰ, ਕੈਨੇਡਾ ਨੂੰ ਔਰ ਕੈਨੇਡਾ ਦੀ ਸੋਵਰਨਟੀ ਜਿਹੜੀ ਹੈਗੀ ਆ, ਉਹਨੂੰ ਰਿਸਪੈਕਟ ਕਰਨਾ ਹੀ ਪਊਗਾ। ਇਹ ਨਹੀਂ ਹੈਗਾ ਕਿ ਤੁਸੀਂ ਸਾਨੂੰ 51ਵੀਂ ਸਟੇਟ ਕਹੀ ਜਾਵੋ, ਠੀਕ ਹੈ ਨਾ? ਸਾਡਾ ਪ੍ਰਾਈਮ ਮਿਨਿਸਟਰ ਲੋਕਾਂ ਦਾ ਚੁਣਿਆ ਨੁਮਾਇੰਦਾ, ਚਾਹੇ ਅਸੀਂ ਉਹਦੇ ਨਾਲ ਐਗਰੀ ਕਰੀਏ ਚਾਹੇ ਨਾ ਕਰੀਏ ਸਮੇਂ ਸਮੇਂ ਮੁਤਾਬਕ, ਪਰ ਪ੍ਰਾਈਮ ਮਿਨਿਸਟਰ ਜਿਹੜਾ ਹੈਗਾ ਉਹ ਸਾਡਾ ਜਿਹੜਾ ਸਟੇਟ ਨੂੰ ਸਾਡੀ ਨੂੰ ਚਲਾਉਂਦਾ, ਉਹਦੀ ਰਿਸਪੈਕਟ ਹੈਗੀ। ਪਰ ਉਹਦੇ ਵਿੱਚ ਕੀ ਹੋਇਆ ਕਿ ਆਉਂਦੇ ਹੀ ਜਦੋਂ ਪਹਿਲਾਂ ਹੀ ਇਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਹੈਗਾ ਆਪਣੇ ਆਪ ਨੂੰ ਕੋਸ਼ਿਸ਼ ਕਰਨਾ ਵੀ ਅਸੀਂ ਇੰਡੀਪੈਂਡੈਂਟ ਜਿਹੜੀ ਸਾਡੀ ਕਰਨੀ ਹੈਗੀ ਆ, ਔਰ ਅਸੀਂ ਬਜਾਏ ਕਿ ਯੂਐਸ ਦੇ ਉੱਤੇ ਹੀ ਜਿਹੜਾ ਉਹ ਨਿਰਭਰ ਕਰੀਏ, ਅਸੀਂ ਦੂਜੀਆਂ ਇਕਨੋਮੀ ਜਿਹੜੀਆਂ ਉਹਨਾਂ ਨਾਲ ਰਾਬਤਾ ਪੈਦਾ ਕਰਨਾ। ਔਰ ਪਹਿਲਾ ਹੀ ਟ੍ਰਿਪ ਉਹਨਾਂ ਦਾ within the first few days ਸੀਗਾ ਫਰਾਂਸ ਦਾ ਔਰ ਇੰਗਲੈਂਡ ਦਾ। ਉਹ ਇਸ ਕਰਕੇ ਹੀ ਕਿਉਂਕਿ ਉਹਦੇ ਆਲਰੇਡੀ ਜਿਹੜੇ ਦੁਨੀਆ ਲੈਵਲ ਦੇ ਉੱਤੇ ਜਿਹੜੇ ਕੰਟੈਕਟਸ ਹੈਗੇ ਨੇ, ਉਹ ਐਸਟੈਬਲਿਸ਼ ਕੀਤੇ ਆ, ਉਹ ਲਾਇਆ। ਉਤਰਦਿਆਂ ਸਾਰ ਹੀ ਇੱਥੇ ਆ ਕੇ ਜਦੋਂ ਆਰਕਟਿਕ ਸੋਵਰਨਟੀ ਦੀ ਗੱਲ ਚੱਲਦੀ ਹੈਗੀ ਆ, ਉਹ ਕੰਟਰੈਕਟ ਸਾਈਨ ਕਰਨਾ ਸੀ ਆਸਟ੍ਰੇਲੀਆ ਨਾਲ, ਬਜਾਏ ਕਿ ਯੂਐਸ ਨਾਲ ਕਰੇ, ਆਸਟ੍ਰੇਲੀਆ ਨਾਲ ਸਾਈਨ ਕੀਤਾ। ਔਰ ਨਾਲ ਹੀ ਉਤਰਦਿਆਂ ਫਿਰ ਹੈਗੀ ਸੀ ਅਫੋਰਡੇਬਿਲਟੀ ਦੀ ਗੱਲ, ਉੱਤੇ ਉਹਨਾਂ ਨੇ ਕਿਹਾ ਵੀ ਜੇਕਰ ਫਸਟ ਟਾਈਮ ਹੋਮ ਬਾਇਰ, ਕਿਉਂਕਿ ਇਹ ਵੀ ਮੰਗ ਮੇਰੇ ਵਾਲੀ ਕੰਸਟੀਚੁਐਂਸੀ ਚੋਂ ਬਹੁਤ ਆ ਰਹੀ ਸੀਗੀ, ਇੱਥੇ ਹੈ ਨਹੀਂ ਮੈਂ ਜਸਵਿੰਦਰ ਬਦੇਸ਼ਾ, ਉਹ ਮੈਨੂੰ ਇਨਫੈਕਟ ਬਹੁਤ ਸਾਰੇ ਲੋਕ ਸੀ ਜਿਹੜੇ ਮੈਨੂੰ ਕਾਲਾਂ ਕਰਦੇ ਸੀ ਵੀ 1 ਮਿਲੀਅਨ ਦੀ ਜਿਹੜੀ ਆ ਇਹ ਕਰ ਦਿਓ। ਅਸੀਂ ਵੀ ਉਹਨਾਂ ਨੂੰ ਕਹਿੰਦੇ ਸੀ ਵੀ ਇਹਨੂੰ ਵਧਾਓ ਜਿਹੜੀ ਹੈਗੀ ਆ ਦਰ ਜਿਹੜੀ GST ਦੀ। ਸੋ ਉਹ 1 ਮਿਲੀਅਨ ਤੱਕ ਜਿਹੜਾ ਸੀ ਕਿਹਾ ਵੀ ਅਸੀਂ ਜਿਹੜਾ ਫਸਟ ਟਾਈਮ ਹੋਮ ਬਾਇਰ ਹੋਊਗਾ, ਉਹਦੀ ਅਸੀਂ ਹੈਲਪ ਕਰਾਂਗੇ। ਉਹਦੇ ਵਿੱਚ $50,000 ਤਕਰੀਬਨ ਜਿਹੜਾ ਫਸਟ ਟਾਈਮ ਹੋਮ ਬਾਇਰ ਆ। ਔਰ ਅੱਜ ਕੱਲ੍ਹ ਬਾਹਲੇ ਸਾਡੇ ਬੱਚੇ ਵੀ ਦੇਖ ਲਓ, ਜੋ ਮੈਂ ਆਪਣੇ ਵੀ ਦੇਖਿਆ, ਉਹ ਛੋਟੇ ਘਰਾਂ 'ਚ ਜਾਂ ਟਾਊਨ ਹੋਮ ਜਾਂ ਅਪਾਰਟਮੈਂਟਸ ਲੈਣ ਦੀ ਕੋਸ਼ਿਸ਼ ਕਰਦੇ, ਔਰ ਉਹਦੇ ਵਿੱਚ ਇਹ ਸਾਰੇ ਜਿਹੜੇ ਸੀਗੇ ਉਹ ਉਹਦੇ ਵਿੱਚ ਆ ਜਾਂਦੇ ਨੇ। ਉਹਦੇ ਨਾਲ ਇੱਕ ਤਾਂ ਹਾਊਸਿੰਗ ਮਾਰਕੀਟ ਨੂੰ ਫਾਇਦਾ ਸੀ, ਦੂਸਰਾ ਜਿਹੜੇ ਫਸਟ ਟਾਈਮ ਹੋਮ ਬਾਇਰ ਸੀ ਉਹਨੂੰ ਇਹਦਾ ਜਿਹੜਾ ਉਹ ਫਾਇਦਾ ਹੋਣਾ। ਔਰ ਦੂਸਰੀ ਗੱਲ ਸੀਗੀ ਵੀ pierre poilievre ਬਹੁਤ ਦੇਰ ਤੋਂ ਨਾਰੇ ਲਾਉਂਦੇ ਸੀ ਐਕਸ ਦੀ ਟੈਕਸ, ਐਕਸ ਦੀ ਟੈਕਸ, ਕਾਰਬਨ ਟੈਕਸ ਦੀ ਗੱਲ ਕਰਦੇ ਸੀਗੇ। ਉਹਨਾਂ ਨੇ ਵਾਅਦਾ ਕੀਤਾ ਸੀ ਆਪਣੀ ਲੀਡਰਸ਼ਿਪ ਰੇਸ ਦੇ ਵਿੱਚ। ਆਉਂਦੇ ਹੀ ਜਿੱਦਾਂ ਪ੍ਰਾਈਮ ਮਿਨਿਸਟਰ ਬਣਦੇ ਆ, ਪਹਿਲੀ ਕੈਬਨਿਟ ਮੀਟਿੰਗ 'ਚ ਉਹਨਾਂ ਨੇ ਇੱਕੋ ਡਿਸੀਜਨ ਲਿਆ ਕਿ ਜਿਹੜਾ ਕੰਜ਼ਿਊਮਰ ਕਾਰਬਨ ਟੈਕਸ ਜਿਹੜਾ ਹੈਗਾ ਉਹ 1 ਅਪ੍ਰੈਲ ਤੋਂ ਖਤਮ ਹੋਊਗਾ। ਉਹ ਖਤਮ ਹੋ ਗਿਆ। BC ਦੇ ਵਿੱਚ ਇਹ ਸੂਬੇ ਨੇ ਲਾਇਆ ਸੀ, ਇੱਥੋਂ ਦੇ ਸੂਬੇ ਨੇ ਜਿਹੜਾ ਸੀਗਾ ਉਹ ਸਟੈਪ ਲੈ ਕੇ ਇਹਨਾਂ ਨੇ ਵੀ ਇੱਥੋਂ ਜਿਹੜਾ ਉਹ ਖਤਮ ਕਰ ਦਿੱਤਾ।
ਔਰ ਦੂਸਰਾ ਉਹਨਾਂ ਨੇ ਕਿਹਾ ਵੀ ਸਾਡੀਆਂ 13 ਇਕਨੋਮੀਜ਼ ਨੇ, 13 ਇਕਨੋਮੀਜ਼। ਬਹੁਤ ਲੰਮੇ ਸਮੇਂ ਤੋਂ ਇਹ ਗੱਲ ਚੱਲਦੀ, ਚਾਹੇ ਲਿਬਰਲ ਸੀ, ਕੰਜ਼ਰਵੇਟਿਵ, ਆਉਂਦੇ ਜਾਂਦੇ ਰਹਿੰਦੇ ਸੀ ਪਾਰਟੀਆਂ, ਪਰ ਜਿਹੜੇ ਇੰਟਰ ਪ੍ਰੋਵਿੰਸ਼ੀਅਲ ਬੈਰੀਅਰ ਸੀਗੇ ਉਹ ਬਹੁਤ ਜ਼ਿਆਦਾ ਜਿਹੜੇ ਨੇ, ਉਹ ਜਿਹੜੇ ਸੀਗੇ ਰੈੱਡ ਟੇਪ ਕਹਿ ਲਓ ਜਾਂ ਰਾਹ 'ਚ ਰੋੜਾ ਬਣੇ ਸੀਗੇ। ਉਹਨਾਂ ਨੇ ਕਿਹਾ ਵੀ ਮੈਂ 13 ਇਕਨੋਮੀਜ਼ ਨਹੀਂ, 10 ਸੂਬੇ, ਸਾਡੀਆਂ ਤਿੰਨ ਟੈਰੀਟਰੀਜ਼, ਇਹ ਨਹੀਂ ਚਾਹੁੰਦਾ, ਇੱਕੋ ਹੀ ਚਾਹੁੰਦਾ। ਉਹਨਾਂ ਨੇ ਕਿਹਾ ਉਹ 1 ਜੁਲਾਈ ਤੋਂ, ਕਿਉਂਕਿ ਦੇਖੋ ਇਹ ਪ੍ਰੀਮੀਅਰਸ ਨਾਲ ਮੀਟਿੰਗ ਕਰਨ ਦੀ ਗੱਲ ਹੈਗੀ, ਉਹਨਾਂ ਨੇ ਪ੍ਰੀਮੀਅਰਸ ਨਾਲ ਗੱਲਬਾਤ ਕੀਤੀ ਔਰ ਪ੍ਰੀਮੀਅਰਸ ਨੇ ਜਿਹੜੀ ਆ ਉਹ ਸਪੋਰਟ ਕੀਤੀ ਔਰ 13 ਦੀ 13 ਇਕਨੋਮੀਜ਼ ਤੋਂ ਇੱਕ ਇਕਨੋਮੀ ਕਰਕੇ ਜਿਹੜੀ ਹੈਗੀ ਆ ਉਹ ਜੁਲਾਈ ਤੋਂ ਪਹਿਲੀ ਤੋਂ ਜਿਹੜੀ ਉਹ ਲਾਗੂ ਹੋ ਜਾਣੀ। ਸੋ ਜਦੋਂ ਇਹ ਕੁਝ ਡਿਸੀਜਨ ਦੇਖਦੇ ਹੈਗੇ ਆ ਨੈਸ਼ਨਲ ਲੈਵਲ ਦੇ ਉੱਤੇ, ਜਦੋਂ ਆਪਾਂ ਦੋਨਾਂ ਨੂੰ ਕੰਪੇਅਰ ਕਰਦੇ ਆ, ਇੱਕ ਪਾਸੇ pierre poilievre ਉਹਨਾਂ ਨੂੰ ਦੇਖ ਲਈਏ ਔਰ ਦੂਸਰੇ ਪਾਸੇ mark carney ਉਹਨਾਂ ਨੂੰ, ਚਾਹੇ ਉਹਨਾਂ ਦੀ ਰੈਜ਼ੂਮੇ ਦੀ ਗੱਲ ਕਰ ਲਈਏ, ਚਾਹੇ ਉਹਨਾਂ ਦੀ ਡਿਸੀਜਨ ਮੇਕਿੰਗ ਪਾਵਰ ਦੀ ਗੱਲ ਕਰ ਲਈਏ, ਤੇ ਮੈਂ ਇਹ ਕਹਿਣਾ, ਇਕੱਲਾ ਮੈਂ ਨਹੀਂ, ਤੁਸੀਂ ਵੀ ਦੇਖਿਆ ਵਾ ਕਿ ਪਿਛਲੇ ਹੀ ਸਮੇਂ ਦੇ ਵਿੱਚ ਜਦੋਂ ਮੈਂ ਜਾ ਰਿਹਾ ਤਾਂ ਲੋਕ ਜਿਹੜੇ ਨੇ ਉਹ ਇਹ ਆ ਕੇ ਮੈਨੂੰ ਕਹਿੰਦੇ ਨੇ। ਇਨਫੈਕਟ ਕੱਲ ਮੈਂ ਬੈਠਾ ਸੀ, ਬਹੁਤ ਬਜ਼ੁਰਗ ਕਪਲ ਜਿਹੜਾ ਉਹ ਚੱਲ ਕੇ ਆਏ ਆਫਿਸ ਦੇ ਵਿੱਚ ਤੇ ਮੈਨੂੰ ਕਹਿੰਦੇ ਵੀ ਸੁੱਖ, ਅਸੀਂ ਆਏ ਆ ਤੇ ਅਸੀਂ ਤੈਨੂੰ ਵੋਟ ਕਰਨੀ ਹੈਗੀ ਆ ਤੇ ਅਸੀਂ ਤੈਨੂੰ ਹੈਲਪ ਵੀ ਕਰਨੀ ਹੈਗੀ ਫਾਈਨੈਂਸ਼ੀਅਲੀ। ਚਲੋ ਦਿਲ ਫੁੱਲ ਜਿਹੜਾ ਵੀ ਪਾਉਂਦਾ ਉਹ ਉਹਨਾਂ ਦੀ। ਔਰ ਉਹ ਕਹਿ ਰਹੇ ਨੇ ਹਸਬੈਂਡ ਵਾਈਫ ਵੀ ਅਸੀਂ ਇਕੱਲਾ ਇਹ ਨਹੀਂ ਕਰ ਰਹੇ, ਅਸੀਂ ਆਪਣੇ ਸਾਰਾ ਜਿਹੜਾ ਸਰਕਲ ਆਫ ਫਰੈਂਡ ਜਿਹੜੇ ਕੰਜ਼ਰਵੇਟਿਵ ਨੂੰ ਵੋਟਾਂ ਪਾਉਂਦੇ ਸੀਗੇ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਇਹ ਜਿਹੜਾ ਹੈਗਾ ਇਹ ਰਾਈਟ ਲੀਡਰ, ਅਸੀਂ ਉਹਨਾਂ ਨੂੰ ਕਨਵਿੰਸ ਕਰ। ਔਰ ਉਹ ਕਹਿੰਦੇ ਵੀ ਬਹੁਤ ਸਾਰੇ ਗਰੁੱਪਸ ਆਫ ਪੀਪਲ ਜਿਹੜੇ ਹੈਗੇ ਨੇ ਉਹਨੂੰ ਅਸੀਂ ਕਨਵਿੰਸ ਕਰਦੇ, ਕਿਉਂਕਿ ਲਿਬਰਲ ਪਾਰਟੀ ਇੱਕ ਵੱਡਾ ਲੰਮਾ ਚੌੜਾ ਟੈਂਟ ਹੈਗਾ, ਇਹ 'ਚ ਕੋਈ ਵੀ ਬੰਦਾ ਜਿਹੜਾ ਉਹ ਆ ਸਕਦਾ। ਔਰ NDP ਦੇ ਮੈਂ ਦੇਖ ਰਿਹਾ ਬਹੁਤ ਸਾਰੇ ਵਲੰਟੀਅਰ ਜਿਹੜੇ ਆਫਿਸ 'ਚ ਆ ਰਹੇ ਆ, ਉਹ ਕਹਿੰਦੇ ਜੀ ਅਸੀਂ NDP ਨੂੰ ਸਪੋਰਟ ਕਰਦੇ ਰਹੇ ਆ, ਪਰ ਅਸੀਂ ਜਿਹੜਾ ਇਸ ਵੇਲੇ ਸਾਡਾ ਜਿਹੜਾ ਹੈਗਾ ਫੋਕਸ ਉਹ ਅਸੀਂ ਤੁਹਾਨੂੰ ਜਿਹੜੀ ਆ ਉਹ ਸਪੋਰਟ ਕਰਨੀ। ਸੋ ਜਦੋਂ ਇਹ ਦੇਖਦਾ ਤੇ ਮੈਨੂੰ ਜੋ ਆਪਾਂ ਨੰਬਰ ਤਾਂ ਉੱਪਰ ਹੇਠਾਂ ਜਾਂਦੇ ਆ ਜਿਹੜੇ ਪੋਲ ਜਾਂ ਮੈਂ ਉਹਨਾਂ ਨੂੰ ਬੜਾ ਵਿਸ਼ਵਾਸ ਨਹੀਂ ਰੱਖਦਾ, ਪਰ ਜਦੋਂ ਮੈਂ ਗਰਾਊਂਡ ਤੇ ਦੇਖਦਾ ਤਾਂ ਉਹ ਰਿਐਲਿਟੀ ਮੈਨੂੰ ਜਿਹੜੀ ਹੈਗੀ ਆ ਉਹ ਸਾਹਮਣੇ ਨਜ਼ਰ ਆ ਰਹੀ ਹੈ। ਡੋਰ ਸਟੈਪਸ ਤੇ ਆਲਮੋਸਟ 2-3 ਹਜ਼ਾਰ ਡੋਰ ਤਾਂ ਅਸੀਂ ਅੱਜ ਮੇਰੇ ਖਿਆਲ ਸ਼ਾਇਦ ਡੋਰ ਨੌਕ ਕੀਤਾ। ਤਕਰੀਬਨ 5 ਵਜੇ ਮੈਂ ਰਿਪੋਰਟ ਲਈ ਸੀ, 2300-2400 ਡੋਰਸ ਤੇ ਸੀ ਔਰ ਬਹੁਤ ਸਾਰੇ ਡੋਰ ਦੇ ਉੱਤੋਂ ਇਹੀ ਆਵਾਜ਼ ਸਾਹਮਣੇ ਜਿਹੜੀ ਸੀ ਉਹ ਆ ਰਹੀ ਸੀ। ਸੋ ਉਹ ਜਦੋਂ ਨੈਸ਼ਨਲ ਲੈਵਲ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਇੱਕ ਵਧੀਆ ਲੀਡਰ ਮਿਲਿਆ ਤੇ ਮੈਂ ਸਾਰਿਆਂ ਨੂੰ ਤੁਹਾਨੂੰ ਇਹੀ ਰਿਕੁਐਸਟ ਕਰੂੰਗਾ ਵੀ ਜਿੱਥੇ ਜਿੱਥੇ ਵੀ ਜਿਹੜਾ ਹੈਗਾ ਅਸੀਂ ਸਪੋਰਟ ਕਰੀਏ ਤਾਂ ਕਿ mark carney ਜਿਹੜੇ ਹੈਗੇ ਉਹਨਾਂ ਨੂੰ ਇੱਕ ਵੱਡਾ ਮੈਂਡੇਟ ਮਿਲ ਸਕੇ, ਤਾਂ ਕਿ ਉਹ ਜਿਹੜੀ ਹੈਗੀਆਂ ਚੀਜ਼ਾਂ ਅਸੀਂ ਐਟਲੀਸਟ ਮੌਕਾ ਦਈਏ ਉਹਨਾਂ ਨੂੰ, ਤਾਂ ਕਿ ਜਿਹੜੀਆਂ ਦੋ ਹੀ ਸਾਨੂੰ ਇਸ਼ੂ ਫੇਸ ਕਰ ਰਹੇ ਮੇਜਰ, ਉਹ ਚੋਂ ਸਾਨੂੰ ਕੱਢੋ। ਜਦੋਂ ਲੋਕਲ ਲੈਵਲ ਦੀ ਗੱਲ ਆਉਂਦੀ ਆ, ਦੇਖੋ ਅਸੀਂ ਵੀ ਇਨਸਾਨ ਆ। ਜਦੋਂ ਮੈਂ ਪੋਲੀਟੀਕਲ ਲਾਈਫ ਦੇ ਵਿੱਚ ਆਇਆ ਤੇ ਕੋਈ ਮੇਰਾ ਵਿਚਾਰ ਨਹੀਂ ਸੀਗਾ ਵੀ ਮੈਂ politics ਵੱਲ, ਕਿਉਂਕਿ ਮੇਰੀ ਘਰਦਿਆਂ ਦੀ ਇੱਕੋ ਹੀ ਇੱਕ ਜਿਹੜੀ ਸੀਗੀ, ਬਹੁਤ ਸਾਰਿਆਂ ਨੂੰ ਤਾਂ ਪਤਾ, ਪਰ ਫਿਰ ਵੀ ਮੈਂ ਅੱਜ ਰਿਪੀਟ ਕਰਨਾ ਚਾਹੁੰਦਾ ਕਿਉਂਕਿ ਕਈ ਵਾਰ ਨਹੀਂ ਪਤਾ ਹੁੰਦਾ ਕਿ ਬੈਕਗ੍ਰਾਉਂਡ ਕੀ ਹੈਗੀ। 1984 ਚ ਮੈਂ ਸਿਵਲ ਇੰਜੀਨੀਅਰਿੰਗ ਡਿਗਰੀ ਕਰਕੇ ਮੈਂ ਇੱਥੇ ਆਇਆ ਸੀ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣਾ ਤੋਂ ਕੀਤੀ ਸੀ। ਆ ਕੇ ਯੂਨੀਵਰਸਿਟੀ ਆਫ ਕੈਲਗਰੀ ਚ ਮੈਂ ਜਿਹੜੀ ਸੀਗੀ ਉਹ ਦਾਖਲਾ ਲਿਆ, ਕਿਉਂਕਿ ਮੇਰਾ ਇੰਟਰਸਟ ਜਿਹੜਾ ਸੀਗਾ, ਮੈਂ ਆਉਂਦਿਆਂ ਪਹਿਲਾਂ ਟਰਾਂਸਪੋਰਟੇਸ਼ਨ ਚ ਮੈਨੂੰ ਗਵਰਨਮੈਂਟ ਆਫ ਅਲਬਰਟਾ ਨਾਲ ਜੌਬ ਮਿਲ ਗਈ ਸੀ। ਮੈਨੂੰ ਉੱਥੇ ਲੱਗਿਆ ਵੀ ਮੈਂ ਉੱਥੇ ਸਰਵੇਅਰ ਦੇ ਕੇ ਸਰਵੇ ਕਰਦੇ, ਉਹਦੇ ਲਈ ਕਹਿੰਦੇ ਵੀ ਜੀਪੀਐਸ ਉਸ ਵੇਲੇ ਇੱਕ ਨਵਾਂ ਫੀਲਡ ਸੀਗਾ, ਐਮਰਜਿੰਗ ਫੀਲਡ ਸੀ। ਮੈਂ ਕਿਹਾ ਵੀ ਚਲੋ ਇੱਕ ਸੈਕੰਡ ਡਿਗਰੀ ਜਿਹੜੀ ਹੈਗੀ ਆ ਉਹ ਮੈਂ